ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਚੈਨਲ ਤੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪਣੇ ਚੈਨਲ Queenpunjab ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਆਪਣੇ ਘਰ ਦੇ ਵਿੱਚ ਵਰਤੇ ਜਾਣ ਵਾਲੇ ਆਟੇ ਦੀ, ਕਿ ਆਪਾਂ ਉਹ ਕਿਸ ਤਰ੍ਹਾਂ ਕਣਕ ਨੂੰ ਤਿਆਰ ਕਰਵਾਉਂਦੇ ਹਾਂ ਅਤੇ ਕਿਸ ਤਰ੍ਹਾਂ ਤਿਆਰ ਕਰਵਾਉਣਾ ਚਾਹੀਦਾ ਹੈ। ਕਈ ਲੋਕ ਬਹੁਤ ਸਮਝਦਾਰ ਹਨ ਜੋ ਕਣਕ ਨੂੰ ਚੰਗੀ ਤਰ੍ਹਾਂ ਧੋ ਕੇ, ਉਸ ਨੂੰ ਚੰਗੀ ਤਰ੍ਹਾਂ ਸੁਕਾ ਕੇ ਆਟਾ ਤਿਆਰ ਕਰਵਾਉਂਦੇ ਹਨ। ਪਰ ਕਈ ਲੋਕਾਂ ਨੂੰ ਅਜੇ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੂੰ ਨਹੀਂ ਪਤਾ। ਉਹ ਬਿਨਾਂ ਕਣਕ ਨੂੰ ਧੋਏ ਹੋਏ ਜਿਵੇਂ ਹੀ ਉਹ ਡਿਪੂ ਤੋਂ ਜਾਂ ਮਸ਼ੀਨ ਤੋਂ ਤਿਆਰ ਹੋਈ ਜੋ ਕਣਕ ਹੁੰਦੀ ਹੈ, ਉਸ ਨੂੰ ਲਿਆ ਕੇ ਬਿਨਾਂ ਧੋਤੇ ਹੀ ਚੱਕੀ 'ਤੇ ਲੈ ਜਾਂਦੇ ਹਨ ਅਤੇ ਉਸ ਨਾਲ ਬਹੁਤ ਖਤਰਨਾਕ ਬਿਮਾਰੀਆਂ ਪੈਦਾ ਹੁੰਦੀਆਂ ਹਨ। ਉਸ ਵਿੱਚ ਬਹੁਤ ਖਤਰਨਾਕ ਮਿੱਟੀ ਹੁੰਦੀ ਹੈ, ਬਹੁਤ ਖਤਰਨਾਕ ਕੀਟਾਣੂ ਹੁੰਦੇ ਹਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਚੀਜ਼ ਬਾਰੇ ਗੱਲ ਕਰਾਂਗੇ ਅਤੇ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਕਿਸ ਤਰ੍ਹਾਂ ਆਪਾਂ ਕਣਕ ਨੂੰ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਕੇ, ਚੰਗੀ ਤਰ੍ਹਾਂ ਸੁਕਾ ਕੇ ਫਿਰ ਆਟਾ ਤਿਆਰ ਕਰਵਾਉਣਾ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਹ ਆਟਾ ਬੱਚੇ ਵੀ ਰੋਟੀ ਖਾਂਦੇ ਹਨ, ਪਰਿਵਾਰ ਦੇ ਬਜ਼ੁਰਗ ਵੀ ਖਾਂਦੇ ਹਨ ਅਤੇ ਉਹਨਾਂ ਨੂੰ ਇਸ ਦੇ ਨਾਲ ਬਹੁਤ ਖਤਰਨਾਕ ਬਿਮਾਰੀਆਂ ਲੱਗ ਸਕਦੀਆਂ ਹਨ। ਸੋ ਸਾਰਿਆਂ ਨੂੰ ਇਹ ਬੇਨਤੀ ਹੈ, ਇਹ ਵੀਡੀਓ ਬਹੁਤ ਹੀ ਜ਼ਰੂਰੀ ਹੈ ਦੇਖਣੀ, ਜਿਹੜੇ ਲੋਕ ਬਿਨਾਂ ਸੋਚੇ ਸਮਝੇ ਐਂ ਕਣਕ ਨੂੰ ਚੱਕ ਕੇ ਚੱਕੀ 'ਤੇ ਲੈ ਜਾਂਦੇ ਹਨ। ਸੋ ਪਲੀਜ਼ ਇਹ ਮੇਰੀ ਵੀਡੀਓ ਜ਼ਰੂਰ ਦੇਖਣਾ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਉਂਕਿ ਇਹ ਚੈਨਲ ਬਹੁਤ ਹੀ ਮੈਂ ਹੁਣੇ ਹੁਣੇ ਨਵਾਂ ਤਿਆਰ ਕਰਿਆ ਹੈ। ਸੋ ਪਲੀਜ਼ ਚੈਨਲ ਨੂੰ ਸਪੋਰਟ ਕਰਨਾ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ।
ਤਾਂ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਤਾਂ ਤੁਸੀਂ ਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਜਦੋਂ ਆਪਾਂ ਡਰੰਮ ਦੇ ਵਿੱਚੋਂ ਦਾਣੇ ਕੱਢਦੇ ਹਾਂ, ਕਿੰਨੀ ਮਿੱਟੀ, ਕਿੰਨੀ ਡਸਟ ਉਹਦੇ ਵਿੱਚ ਆਉਂਦੀ ਹੈ, ਕਿੰਨੇ ਉਹਦੇ ਵਿੱਚ ਕੀਟਾਣੂ ਹੁੰਦੇ ਨੇ। ਤਾਂ ਸੋ ਹੁਣ ਆਪਾਂ ਧੋਵਾਂਗੇ ਦਾਣੇ ਅਤੇ ਇਸ ਨੂੰ ਦੋ ਵਾਰੀ ਪਾਣੀ ਦੇ ਵਿੱਚੋਂ ਕੱਢਾਂਗੇ। ਤਾਂ ਸ਼ੁਰੂ ਕਰਦੇ ਹਾਂ ਇਹ ਵੀਡੀਓ।
ਆ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਆਪਾਂ ਬਿਲਕੁਲ ਸਾਫ਼ ਇਹਦੇ ਵਿੱਚ ਪਾਇਆ ਸੀ ਦਾਣਿਆਂ ਦੇ ਵਿੱਚ, ਤੇ ਪਾਣੀ ਦੇਖੋ ਕਿੰਨਾ ਮੈਲਾ, ਕਿੰਨਾ ਖਰਾਬ ਹੋ ਚੁੱਕਿਆ ਹੈ। ਸੋ ਇਸ ਤੋਂ ਪਤਾ ਲੱਗਦਾ ਹੈ ਕਿੰਨੀ ਦਾਣਿਆਂ ਦੇ ਵਿੱਚ ਮਿੱਟੀ ਹੁੰਦੀ ਹੈ, ਕਿੰਨੀ ਜ਼ਿਆਦਾ ਬਿਮਾਰੀਆਂ ਹੁੰਦੀਆਂ ਨੇ ਦਾਣਿਆਂ ਦੇ ਵਿੱਚ, ਜਿਹੜੀ ਆਪਾਂ ਐਂ ਹੀ ਜਾ ਕੇ ਚੱਕੀ 'ਤੇ ਲੈ ਜਾਂਦੇ ਹਾਂ ਅਤੇ ਉੱਥੋਂ ਆਟਾ ਤਿਆਰ ਕਰਾ ਕੇ ਲਿਆਉਂਦੇ ਹਾਂ। ਆਹ ਦੇਖ ਸਕਦੇ ਹੋ, ਇਹਨੂੰ ਆਪਾਂ ਦੋ ਵਾਰੀ ਵੀ ਪਾਣੀ ਚੋਂ ਕੱਢਾਂਗੇ ਤਾਂ ਵੀ ਪਾਣੀ ਮੈਲਾ ਨਜ਼ਰ ਆਊਗਾ। ਸੋ ਆਹ ਤੁਸੀਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ।
ਤੇ ਹੱਥ ਮਾਰੇ ਮਾੜੇ ਜਿਹਾ।